ਲਓ ਵੀ ਮਿੱਤਰੋ, ਆ ਸਮਾਨ ਦੇਖੋ ਬਾਈ ਕਿੰਨਾ ਲੱਦੀ ਆਉਂਦਾ। ਦੇਖੋ ਇਧਰਲੇ ਪਾਸੇ ਆਹ ਦੇਖ ਸਕਦੇ ਹੋ, ਟੀਵੀ ਵਾਲਾ ਕੈਬਨ ਆ ਬਾਈ। ਮੈਂ ਸਾਰੀ ਗੱਲਬਾਤ ਕਰਵਾਉਂਗਾ ਬਾਈ, ਅੱਧ ਤੋਂ ਵੀ ਜ਼ਿਆਦਾ ਰੇਟਾਂ ਦੇ ਵਿੱਚ ਕੱਟਿਆ ਹੋਇਆ ਸਮਾਨ ਆ ਇਹ। ਆ ਦੇਖੋ ਬਾਈ ਬੈੱਡ ਲਈ ਆਉਂਦਾ ਨਾ, ਜਿਹੜੇ ਆਪਣੇ ਪੁਰਾਣੇ ਬੈੱਡ ਹੁੰਦੇ ਆ ਉਹ ਲਈ ਆਉਂਦਾ। ਇਧਰਲੇ ਪਾਸੇ ਬਾਈ ਆ ਕੂਲਰ ਕਾਲਰ ਲੱਦੀ ਆਉਂਦਾ। ਸਾਰੀ ਗੱਲਬਾਤ ਕਰਵਾਉਂਗਾ ਮਿੱਤਰੋ, ਪਹਿਲਾਂ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆ ਇੱਕ ਬਾਈ ਹਾਥੀ ਹੈ ਨਾ, ਛੋਟਾ ਹਾਥੀ ਭਰਿਆ ਖੜਾ, ਦਿਖਾਉਣਾ ਮੈਂ ਇਧਰਲੇ ਪਾਸੇ। ਆਹ ਦੇਖੋ ਟੀਵੀ ਟੂਵੀ, ਪੁਰਾਣੇ ਪੱਖੇ ਪੁੱਖੇ। ਬਾਈ ਕੀ ਸਿਸਟਮ ਆ ਜੀ ਇਹ?
ਬਾਈ ਜੀ, ਆ ਪੱਖਾ ਜੇ ਆਪਾਂ ਤਿੰਨ ਹਜ਼ਾਰ ਵਾਲਾ ਲੈਨੇ ਆ ਲੈਨੇ ਆਗੇ ਤਾਂ ਹਜ਼ਾਰ ਰੁਪਏ ਦਾ ਪੱਖਾ ਕੱਢਦੇ ਜੀ, ਦੋ ਹਜ਼ਾਰ ਮਾਰ ਦੇਣਾ ਪਊ।
ਹਾਂਜੀ, ਆਹ ਹਜ਼ਾਰ ਰੁਪਏ ਦਾ ਪੱਖਾ।
ਹਾਂਜੀ ਹਾਂਜੀ ਹਾਂਜੀ।
ਅੱਛਾ
ਆ ਟੀਵੀ ਪੰਜ ਹਜ਼ਾਰ ਦਾ ਜੇ ਐਲਸੀਡੀ ਲੈਣੀ ਹੈ ਜੀ।
ਅੱਛਾ, ਆਹ ਪੰਜ ਦਾ ਕੱਟਿਆ ਹੋਇਆ।
ਹਾਂਜੀ ਹਾਂਜੀ।
ਓਕੇ।
ਆ ਆ ਕੂਲਰ ਜੀ, ਪੰਜ ਹਜ਼ਾਰ ਦਾ ਕੂਲਰ ਕੱਟਿਆ ਹੋਇਆ ਜੀ, ਚਾਹੇ ਅੱਧ ਚ ਕੱਟ ਅੱਧ ਚ ਕੂਲ।
ਹੂੰ ਚਲੋ ਆ ਆਹ ਕੂਲਰ ਦੀ ਹਾਲਤ ਤਾਂ ਵਧੀਆ ਪਈ ਆ, ਜੇ ਇਹਦੇ ਖਰਾਬ ਹੋਇਆ ਹੋਵੇ ਫਿਰ ਵੀ ਕੋਈ ਚੱਕਰ ਨਹੀਂ, ਚਾਹੇ ਕਬਾੜ ਹੋਇਆ ਹੋਵੇ ਜਮਾਂ।
ਹਾਂਜੀ ਹਾਂਜੀ। ਕੂਲ ਕੂਲਰ ਅੱਧ ਚ ਕੱਟਾਂਗੇ ਜੀ। ਹਾਂਜੀ ਹਾਂਜੀ ਹਾਂਜੀ।
ਓਕੇ।
ਬਸ ਸਬੂਤ ਚਾਹੀਦਾ ਜੀ।
ਲਓ ਵੀ ਮਿੱਤਰੋ, ਇਧਰਲੇ ਪਾਸੇ ਫਰਿੱਜ ਪਈ ਆ।
ਆਹ ਫਰਿੱਜ ਫਰਿੱਜ ਪੰਜ ਹਜ਼ਾਰ ਦਾ ਕੱਟਿਆ ਜਾਊਗਾ ਜੀ।
ਆਹ ਫਰਿੱਜ ਪੰਜ ਹਜ਼ਾਰ ਦਾ ਕੱਟਿਆ ਵਾ, ਕਮਾਲ ਕੀਤੀ ਪਈ ਆ ਬਈ ਜਮਾ।
ਹਾਂਜੀ ਹਾਂਜੀ ਹਾਂਜੀ
ਫਰਿੱਜ ਦੇਖੋ ਤੁਸੀਂ ਯਾਰ, ਫਰਿੱਜ ਜਮਾ ਗਲਿਆ ਹੋਇਆ ਕਹਿ ਲਈਏ ਆਪਾਂ ਨਾ, ਥੱਲੋਂ ਦੇਖ ਸਕਦੇ ਹੋ।
ਹਾਂਜੀ ਹਾਂਜੀ
ਇਹ ਪੰਜ ਹਜ਼ਾਰ ਦਾ ਫਰਿੱਜ ਕੱਟਿਆ ਹੋਇਆ ਬਈ। ਗਰਮੀ ਆ ਗਈ ਹੁਣ, ਜਿਵੇਂ ਤੁਸੀਂ ਸਮਾਨ ਲੈਣਾ ਵਾ ਕੋਈ ਤਾਂ ਇੱਥੇ ਲਿਆਓ, ਤੁਹਾਨੂੰ ਰੇਟ ਬਹੁਤ ਘੈਂਟ ਮਿਲੂਗਾ। ਆਹ ਪੱਖਾ ਜਿਵੇਂ ਹਜ਼ਾਰ ਦਾ ਕੱਟਿਆ ਵੀ, ਹਜ਼ਾਰ ਦਾ ਕੱਟਿਆ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਆ ਪ੍ਰੈਸਾਂ ਪ੍ਰੂਸਾਂ ਕਿਵੇਂ ਪਈਆਂ?
ਇਹ ਪ੍ਰੈਸ ਪੰਜ ਸੌ ਦੀ ਕੱਟਦੇ ਆ ਜੀ।
ਅੱਛਾ, ਪੰਜ ਸੌ ਦੀ ਕੱਟਿਆ, ਭਾਵੇਂ ਖਰਾਬ ਹੋਵੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਈ ਮਿੱਤਰੋ।
ਸਬੂਤ ਚਾਹੀਦਾ ਜੀ।
ਅੱਛਾ, ਸਬੂਤ ਚਾਹੀਦਾ। ਹੋਰ ਕਿਹੜਾ ਕਿਹੜਾ ਸਮਾਨ ਕਰਦੇ ਹੋ ਜੀ?
ਹਾਂਜੀ।
ਲਓ ਜੀ ਮਿੱਤਰੋ, ਦੇਖ ਸਕਦੇ ਹੋ ਬਾਈ ਤੁਸੀਂ, ਇਹ ਜਿੰਨਾ ਵੀ ਸਮਾਨ ਇੱਥੇ ਇਹਨਾਂ ਦੇ ਕੋਲੇ ਪਿਆ, ਕੋਈ ਕਿੰਨੇ ਦਾ ਕੱਟਿਆ, ਕੋਈ ਕਿੰਨੇ ਦਾ ਕੱਟਿਆ। ਹੁਣ ਆਹ ਤੁਸੀਂ ਲਾ ਲਓ, ਆਹ ਸੰਦੂਕ ਜਿਹਾ ਪਿਆ ਛੋਟਾ, ਇਹ ਕਿੰਨੇ ਦਾ ਕੱਟਿਆ ਹੋਊ ਜੀ?
ਦੋ ਹਜ਼ਾਰ ਦਾ ਜੀ।
ਦੋ ਹਜ਼ਾਰ ਦਾ।
ਹਾਂਜੀ।
ਆਹ ਦੋ ਹਜ਼ਾਰ ਦਾ ਕੱਟਿਆ ਵੀ, ਕਮਾਲ ਆ। ਦੇਖੋ ਤੁਸੀਂ ਅੱਗੇ ਤੇ ਬਾਕੀ।
ਆਹ ਟੀਵੀ ਟੀਵੀ ਟਰਾਲੀ ਦੋ ਹਜ਼ਾਰ ਦੀ ਕੱਟੀ ਹੈ ਜੀ।
ਅੱਛਾ, ਟੀਵੀ ਵਾਲਾ, ਆਹ ਟੀਵੀ ਵਾਲਾ ਬਾਈ ਦੋ ਹਜ਼ਾਰ ਦਾ ਕੱਟਿਆ ਹੋਇਆ, ਕਮਾਲ ਕੀਤੀ ਪਈ ਆ ਬਾਈ।
ਹਾਂਜੀ
ਇਹ ਕਿਹੜੇ ਹਿਸਾਬ ਨਾਲ ਕਰਦੇ ਹੋ, ਸਕੀਮ ਚੱਲਦੀ ਹੈ ਕੋਈ?
ਹਾਂਜੀ ਹਾਂਜੀ ਹਾਂਜੀ।
ਅੱਛਾ,
ਆਹ ਜਿਵੇਂ ਸੈਂਪਲ ਬੈੱਡ ਆ ਜੀ, ਇਹ ਦੋ ਪੱਚੀ ਸੌ ਦਾ ਕੱਟਾਂਗੇ ਜੀ।
ਪੱਚੀ ਸੌ ਦਾ ਕੱਟਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਲੋ ਵੀ ਆਹ ਸੈਂਪਲ ਬੈੱਡ ਜੀ, ਪੇਟੀ ਬੈੱਡ ਮਿੱਤਰੋ ਪੰਜ ਹਜ਼ਾਰ ਦਾ ਕੱਟਿਆ ਜਾਂਦਾ।
ਜਿਵੇਂ ਪੇ ਪੇਟੀ ਬੈੱਡ ਹੋ ਗਿਆ ਜੀ, ਉਹ ਪੰਜ ਹਜ਼ਾਰ ਦਾ ਕੱਟਾਂਗੇ ਜੀ।
ਹੁਣ ਇੱਥੇ ਬਾਈ ਪੀੜਾ ਸੈੱਟ ਦੋ ਹਜ਼ਾਰ ਦਾ ਕੱਟਿਆ ਜਾਂਦਾ।
ਪੀੜਾ ਸੈੱਟ ਦੋ ਹਜ਼ਾਰ ਦਾ ਕੱਟਿਆ ਜਾਂਦਾ ਜੀ। ਹਾਂਜੀ ਹਾਂਜੀ ਹਾਂਜੀ
ਪੀੜਾ ਸੈੱਟ ਮਿੱਤਰੋ ਜਿਹੇ ਜਿਹਾ ਮਰਜ਼ੀ ਹੋਵੇ, ਕਬਾੜ ਹੋਵੇ, ਭੰਨਿਆ ਹੋਵੇ, ਦੋ ਹਜ਼ਾਰ ਦਾ ਕੱਟਿਆ ਜਾਊਗਾ।
ਹਾਂਜੀ ਹਾਂਜੀ। ਸੋਫਾ ਪੰਜ ਹਜ਼ਾਰ ਦਾ ਕੱਟਿਆ ਜਾਊਗਾ ਜੀ।
ਪੰਜ ਹਜ਼ਾਰ ਦਾ ਸੋਫਾ ਪੁਰਾਣਾ।
ਹਾਂਜੀ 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 ਹਾਂਜੀ।
ਲਓ ਵੀ ਮਿੱਤਰੋ, ਪੁਰਾਣਾ ਇੰਨਾ ਰੇਟ ਮੈਨੂੰ ਨਹੀਂ ਲੱਗਦਾ ਕਿਤੇ ਪੂਰੇ ਭਾਰਤ ਦੇ ਵਿੱਚ ਦੇਖ ਲਓ, ਇੰਨਾ ਰੇਟ ਤੁਹਾਨੂੰ ਕਿਤੇ ਨਹੀਂ ਮਿਲਣਾ ਜੀ।
ਆਹ ਨਮਾਰੀ ਹੈ ਜੀ ਦੋ ਪੱਲਿਆਂ ਵਾਲੀ, ਆਪਾਂ ਪੰਜ ਹਜ਼ਾਰ ਦੀ ਕੱਟਾਂਗੇ ਜੀ।
ਜੀ
ਤਿੰਨ ਪੱਲਿਆਂ ਵਾਲੀ ਛੇ ਹਜ਼ਾਰ ਦੀ ਕੱਟਾਂਗੇ ਜੀ।
ਜੇ ਹੁਣ ਕਿਸੇ ਨੇ ਆਹ ਅਲਮਾਰੀ ਵਿੱਚ ਰਖਾ ਕੇ ਚਾਹੇ ਕੂਲਰ ਲੈਣਾ ਕੁਛ ਮਰਜ਼ੀ ਹੋਵੇ, ਇਹ ਪੰਜ ਦੀ ਕੱਟੀ ਜਾਣੀ।
ਹਾਂਜੀ ਹਾਂ, ਇਹ ਪੰਜ ਪੰਜ ਇਹ ਪੰਜ ਦੀ ਕੱਟੀ ਜਾਊ ਜੀ।
ਓਕੇ।
ਹਾਂਜੀ।
ਲਓ ਵੀ ਮਿੱਤਰੋ, ਦੇਖ ਸਕਦੇ ਹੋ, ਜਿਹੜਾ ਕੁਝ ਮਰਜ਼ੀ ਚੱਕੋ ਇੱਥੇ। ਅੱਜ ਮੈਂ ਆਹ ਕੁਰਸੀਆਂ ਪਈਆਂ, ਇਹ ਕਿਹਦਾ ਕੀ ਹਿਸਾਬ ਕਿਤਾਬ ਹੁੰਦਾ?
ਇਹ ਪੀੜਾ ਸੈੱਟ ਦੇ ਨਾਲ ਹੀ ਹੈ ਜੀ।
ਪੀੜਾ ਸੈੱਟ ਦੇ ਨਾਲ ਹੀ। ਅੱਛਾ, ਪੀੜਾ ਸੈੱਟ ਦੋ ਹਜ਼ਾਰ ਦਾ ਕੱਟਿਆ ਜਾਂਦਾ ਜੀ।
ਹਾਂਜੀ ਹਾਂਜੀ। ਨਹੀਂ ਨਹੀਂ, ਚਾਰ ਹਜ਼ਾਰ ਦਾ ਜੀ।
ਚਾਰ ਹਜ਼ਾਰ ਦਾ ਪੀੜਾ ਸੈੱਟ ਬਾਈ ਚਾਰ ਹਜ਼ਾਰ ਦਾ ਕੱਟਿਆ ਜਾਂਦਾ।
ਹਾਂਜੀ ਹਾਂਜੀ।
ਕਮਾਲ ਹੋਈ ਪਈ ਆ ਬਾਈ ਜਮਾ। ਦੇਖ ਸਕਦੇ ਹੋ ਤੁਸੀਂ ਇੱਧਰਲੇ ਪਾਸੇ ਜਿੰਨਾ ਵੀ ਸਮਾਨ ਹੈ, ਤੁਹਾਡੇ ਵਰਗੇ ਕਿਸੇ ਦੇ ਘਰਾਂ ਦੇ ਵਿੱਚੋਂ ਲੋਕਾਂ ਨੇ ਚੁਕਾਇਆ ਹੋਇਆ। ਇੱਥੋਂ ਲੋਕ ਪੁਰਾਣਾ ਦੇ ਕੇ ਅੱਧ ਮੁੱਲ ਤੋਂ ਵੀ ਜ਼ਿਆਦਾ ਮੁੱਲ ਦੇ ਵਿੱਚ ਪੁਰਾਣਾ ਦਿੰਦੇ ਆ, ਤੇ ਬਾਈ ਉਨੇ ਕੁ ਰੁਪਈਆਂ ਦੇ ਵਿੱਚ ਹੀ ਤੁਹਾਨੂੰ ਦੋ ਚਾਰ ਹਜ਼ਾਰ ਰੁਪਈਆ ਹੋਰ ਪਾ ਕੇ ਨਵੀਂ ਚੀਜ਼ ਮਿਲ ਜਾਂਦੀ ਆ।
ਪੰਜ ਹਜ਼ਾਰ ਦੀ ਪੇਟੀ ਕੱਟਦੇ ਆਪਾਂ ਲੋਹੇ ਦੀ।
ਜੇ ਹੁਣ ਕਿਸੇ ਨਵਾਂ ਕੂਲਰ ਲੈਣਾ ਹੋਵੇ, ਪੰਜ ਹਜ਼ਾਰ ਦਾ ਕੂਲਰ ਕੱਟਿਆ ਜਾਂਦਾ,
ਨਹੀਂ, ਪੰਜ ਹਜ਼ਾਰ ਨਹੀਂ, ਅੱਧ ਚ ਕੱਟਾਂਗੇ।
ਅੱਧ ਚ ਕੱਟਦੇ ਆ।
ਅੱਧ 'ਚ ਕੱਟਿਆ ਜਾਊਗਾ।
ਹਾਂ ਜੀ, ਜੇ ਪੰਦਰਾਂ ਵਾਲਾ ਲੈਣਾ ਸਾਢੇ ਸੱਤ ਦਾ ਕੱਟਿਆ ਕੋਈ।
ਓਕੇ। ਜੇ ਪੰਦਰਾਂ ਹਜ਼ਾਰ ਵਾਲਾ ਕੂਲਰ ਲੈਣਾ ਬਾਈ, ਸਾਢੇ ਸੱਤ ਹਜ਼ਾਰ ਦਾ ਕੱਟਿਆ ਜਾਊ।
ਹਾਂਜੀ ਹਾਂਜੀ।
ਹੈ ਜੀ
ਜੇ ਤੇਰਾਂ ਵਾਲਾ ਕੂਲਰ ਲੈਣਾ ਵੀਰੇ ਤਾਂ ਪੈਂਹਠ ਸੌ ਦਾ, ਅੱਧ ਚ
ਹਾਂ ਬਸ ਅੱਧ ਚ ਅੱਧ
ਪੈਂਹਠ ਸੌ ਦਾ।
ਸਕੀਮ।
ਅੱਛਾ, ਅੱਧ ਚ ਕੱਟਿਆ ਨਾ ਕੂਲਰ, ਅੱਧ ਚ ਕੱਟਿਆ ਜਾਊਗਾ ਬਾਈ।
ਅੱਧ ਚ ਕੱਟਿਆ ਜਾਂਦਾ ਜੀ।
ਕੂਲਰ ਜਿਹੋ ਜਿਹਾ ਮਰਜ਼ੀ ਹੋਵੇ, ਚਾਹੇ ਮੋਟਰ ਸੜੀ ਹੋਵੇ, ਕੁਛ ਮਰਜ਼ੀ ਹੋਵੇ, ਕੁਛ ਮਰਜ਼ੀ ਨਾ, ਬਸ ਸਬੂਤ ਚਾਹੀਦਾ ਵੀ ਕੂਲਰ ਹੈਗਾ।
ਹਾਂਜੀ ਹਾਂਜੀ, ਸਬੂਤ ਚਾਹੀਦਾ ਜੀ।
ਹੁਣ ਜੇ ਤੁਹਾਨੂੰ ਮੈਂ ਉਹ ਕੂਲਰ ਦਿਖਾ ਦਿੰਦਾ
ਹਾਂਜੀ ਹਾਂ, ਦੋ ਹਜ਼ਾਰ ਚ ਦੋ ਹਜ਼ਾਰ ਚ ਆਹ ਗੱਦੇ ਕੱਟੇ ਜਾਂਦੇ ਨੇ ਜੀ।
ਜੀ।
ਜੇ ਆਪਾਂ ਗੱਦੇ ਲੈਣੇ ਆ, ਗੱਦਿਆਂ ਦੇ ਵਿੱਚ ਦੋ ਦੋ ਹਜ਼ਾਰ ਦੇ ਚਾਹੇ
ਅੱਛਾ, ਦੋ ਹਜ਼ਾਰ ਦੇ ਕੱਟੇ ਜਾਂਦੇ ਆ, ਜਿਹੋ ਜਿਹੇ ਮਰਜ਼ੀ ਹੋਣ।
ਨਵੇਂ ਨਵੇਂ
ਜਿਹੇ ਜੇ ਮਰਜ਼ੀ ਹੋਣ ਜੀ।
ਨਵੇਂ ਕਿੰਨੇ ਦੇ ਮਿਲਦੇ ਜੀ?
ਨਵੇਂ ਜੀ ਪੈਂਹਠ ਸੌ ਵਾਲੇ ਲੈ ਲਓ, ਚਾਹੇ ਪਝੱਤਰ ਸੌ, ਜਿੰਨੇ ਮਰਜ਼ੀ ਲੈ ਲਓ।
ਦੋ ਹਜ਼ਾਰ ਦੇ ਇਕੱਠੇ ਜਾਣੇ। ਜੇ ਪੈਂਹਠ ਸੌ ਲੈਣਾ ਤਾਂ
ਦੋ ਹਜ਼ਾਰ ਦੇ ਕੱਟੇ
ਪਚਵੰਜਾ ਸੌ ਤੋਂ ਸ਼ੁਰੂ ਹੋ ਗਿਆ।
ਪੰਤਾਲੀ ਸੌ ਰੁਪਏ ਨਾਲ ਦੇਣਾ ਪਊਗਾ ਜੀ।
ਨਾਲ ਦੇਣਾ ਪਊ।
ਹੁਣ ਮੈਂ ਤੁਹਾਨੂੰ ਇੱਧਰਲੇ ਪਾਸੇ ਇੱਕ ਬਾਈ ਸਬੂਤ ਮੈਂ ਦਿਖਾਉਣਾ, ਆਜੋ ਬਾਹਰ ਆਜੋ ਜੀ, ਮੈਂ ਦਿਖਾਉਣਾ। ਆਹ ਦੇਖੋ ਬਈ ਮਿੱਤਰੋ, ਆਹ ਹੁਣ ਕੂਲਰ ਆ, ਇਹਦੇ ਵਿੱਚ ਕੀ ਆ? ਕੂਲਰ ਦੇ ਵਿੱਚ ਕੁਝ ਨਹੀਂਗਾ ਬਾਈ। ਆਹ ਜਿਹੜੀ ਬਾਹਰਲੀ ਬਾਡੀ ਆ ਵੀ ਦੇਖ ਸਕਦੇ ਹੋ ਪਲਾਸਟਿਕ ਦੀ ਆ, ਆਹ ਮੋਟਰ ਵੀ ਦੇਖ ਸਕਦੇ ਹੋ, ਜਗਾਲ ਲੱਗਿਆ ਬਸ ਸਾਰਿਆਂ ਨੂੰ। ਇਹ ਕਿੰਨੇ ਦਾ ਕੱਟਿਆ ਜੀ?
ਇਹ ਵੀ ਪੰਜ ਦਾ ਹੀ ਕੱਟਿਆ।
ਪੰਜ ਦਾ ਕੱਟਿਆ ਹੋਇਆ ਯਾਰ, ਕਮਾਲ ਕੀਤੀ ਪਈ ਆ। ਆਹ ਕੂਲਰ ਬਾਈ ਪੰਜ ਹਜ਼ਾਰ ਚ ਕੱਟਿਆ ਇਹਨਾਂ ਨੇ,
ਰਬੜ ਦਾ ਰਬੜ ਦਾ ਕਰਕੇ ਜਿਹੜਾ ਲੋਹੇ ਦਾ ਅੱਧ ਚ ਕੱਟਦੇ ਆ ਸਾਰਾ।
ਲੋਹੇ ਹੱਥ 'ਚ ਕੱਟਿਆ ਨੇ, ਰਬੜ ਦਾ ਕਰਕੇ ਵੀ ਬਾਈ। ਰਬੜ ਦਾ ਕੂਲਰ ਆ, ਤੁਸੀਂ ਇਹਦੀ ਹਾਲਤ ਦੇਖ ਸਕਦੇ ਹੋ ਵੀ ਇਹ ਦੇਖਣ ਯੋਗ ਕੂਲਰ ਵੀ ਨਹੀਂ ਲੱਗਦਾ। ਜੇ ਕਿਸੇ ਕਬਾੜੀਏ ਨੂੰ ਵੇਚੋਗੇ ਦੋ ਤਿੰਨ ਚਾਰ ਸੌ ਰੁਪਇਆ ਮਸਾਂ ਦਊਗਾ ਨਾ ਜੀ ਇਹਦਾ।
ਹਾਂਜੀ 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 ਹਾਂਜੀ,
ਤੇ ਇਹ ਪੰਜ ਹਜ਼ਾਰ ਦਾ ਕੂਲਰ ਕੱਟਿਆ, ਕਮਾਲ ਕੀਤੀ ਪਈ ਆ ਬਾਈ। ਹੁਣ ਸ਼ੇਅਰ ਕਰ ਦਿਓ, ਉੱਤੇ ਨੰਬਰ ਇਹਨਾਂ ਦੇ ਚੱਲੀ ਜਾਂਦੇ ਆ, ਕੰਟੈਕਟ ਕਰ ਲਓ ਦੱਬ ਕੇ। ਇਹ ਸਕੀਮ ਬਾਈ ਕੋਈ ਪਤਾ ਨਹੀਂ ਚੱਲੀ ਹੈ ਉਹ ਸਕੀਮ ਜੀ, ਚੱਲੀ ਜਾਣੀ ਬਾਈ, ਗਰਮੀਆਂ ਦੇ ਵਿੱਚ ਚੱਲੀ ਜਾਣੀ ਸਕੀਮ ਇਹ ਜਿੰਨਾ ਟਾਈਮ ਮਰਜੀ।
ਚੱਲੀ ਜਾਊ ਜੀ, ਚੱਲੀ ਜਾਊ।
ਤੇ ਸ਼ੇਅਰ ਕਰ ਦਿਓ। ਸਰਦਾਰ ਹੈਂਡਲੂਮ ਬਰਨਾਲੇ ਵਾਲਿਆਂ ਦੇ ਖੜੇ ਆ ਜੀ, ਉੱਤੇ ਨੰਬਰ ਚੱਲੀ ਜਾਂਦਾ। ਧੰਨਵਾਦ ਜੀ।